ਆਪਾਂ ਹਮੇਸ਼ਾ ਸੁਣਦੇ ਆਂ, ਕੋਈ ਆਖਦਾ ਸਿੱਖ ਹਿੰਦੂਆਂ ਦਾ ਇੱਕ ਹਿੱਸਾ ਨੇ ਤੇ ਕੋਈ ਆਖਦਾ ਨਹੀਂ। ਆਓ ਆਪਾਂ ਸੱਚ ਦੀ ਪੜਚੋਲ ਕਰੀਏ। ਨਸਲੀ ਤੌਰ ਤੇ ਸਾਂਝੇ ਪੰਜਾਬ ਦੇ ਹਿੰਦੂ, ਮੁਸਲਮਾਨ ਅਤੇ ਸਿੱਖ ਇੱਕੋ ਆਰੀਅਨ ਨਸਲ ਚੋਂ ਮੰਨੇ ਜਾਂਦੇ ਨੇ। ਇਹ ਇੱਕੋ ਮਾਂ ਧਰਤ ਪੰਜਾਬ ਦੇ ਜਾਏ ਅਤੇ ਮਾਂ ਬੋਲੀ ਪੰਜਾਬੀ ਦੇ ਪਾਲੇ ਨੇ। ਪਰ ਫਰਕ ਕਿੱਥੇ ਆ ਗਿਆ? ਪਹਿਲੇ ਵੇਦ ਰਿਗਵੇਦ ਦੀ ਰਚਨਾ ਮਹਰਸ਼ੀ ਪਾਣਿਨੀ ਨੇ ਪੰਜਾਬ ਦੀ ਧਰਤ ਉੱਤੇ ਕੀਤੀ ਸੀ। ਸਨਾਤਨ ਧਰਮ, ਜਿਸ ਦਾ ਅੱਖਰੀ ਅਰਥ ਸਦਾ ਸਦਾ ਤੋਂ ਏ। ਇਸ ਧਰਮ 'ਚ ਚਾਰ ਵੇਦ, 27 ਸਿਮਰਤੀਆਂ, 18 ਪੁਰਾਣ ਅਤੇ ਦੋ ਕਾਵਿ ਸ਼ਾਸਤਰ ਰਮਾਇਣ ਅਤੇ ਮਹਾਭਾਰਤ ਨੇ। ਇਹ ਹਿੰਦੂਆਂ ਅਤੇ ਸਿੱਖਾਂ ਦੇ ਸਾਂਝੇ ਨੇ। ਪਰ ਫਿਰ ਸਵਾਲ ਉਹੀ ਕਿ ਫਰਕ ਕਿੱਥੇ ਵੇ? ਹਿੰਦੂਆਂ 'ਚ ਚਲਾਕ ਪੰਡਤਾਂ ਨੇ ਹਿੰਦੂਆਂ ਨੂੰ ਉਹਨਾਂ ਦੇ ਸਨਾਤਨੀ ਸਾਹਿਤ ਤੋਂ ਤੋੜਨ ਲਈ ਨਵੀਂ ਘਾੜਤ ਕੱਢੀ। ਉਹਨਾਂ ਨੇ ਸਾਹਿਤਕ ਵਿਸ਼ੇਸ਼ ਕਿਰਦਾਰਾਂ ਨੂੰ ਮੂਰਤੀਆਂ ਬਣਾ ਪੂਜਣਾ ਸ਼ੁਰੂ ਕੀਤਾ, ਜਿਵੇਂ ਸ੍ਰੀ ਰਾਮਚੰਦਰ ਜੀ, ਹਨੂਮਾਨ ਜੀ, ਸੀਤਾ ਜੀ, ਮਾਂ ਸ਼ੇਰਾਂ ਵਾਲੀ ਆਦਿ। ਦੂਜੀ ਚਾਲ ਉਹਨਾਂ ਨੇ ਮਨੁਸਮ੍ਰਿਤੀ ਦਾ ਸਹਾਰਾ ਲੈ ਕੇ ਸਮਾਜ ਦੀ ਵਰਗ ਵੰਡ ਕੀਤੀ। ਜਦੋਂ ਇਹ ਦੋਵੇਂ ਗੱਲਾਂ ਹੋ ਗਈਆਂ, ਉਦੋਂ ਹੀ ਸਨਾਤਨ ਧਰਮ, ਜੋ ਕਿ ਮੂਰਤੀ ਪੂਜਾ ਤੇ ਸੰਸਾਰ ਇਕਜੁੱਟਤਾ ਦਾ ਸਿਧਾਂਤ ਰੱਖਦਾ ਸੀ, ਜੋ ਸਾਰੇ ਸੰਸਾਰ ਨੂੰ ਆਪਣੀ ਬੁੱਕਲ ਵਿੱਚ ਲੈ ਸਕਦਾ ਸੀ, ਉਹ ਮੁੱਕ ਗਿਆ ਅਤੇ ਪੁਜਾਰੀ ਪੰਡਤਾਂ ਰਾਜਿਆਂ ਦਾ ਬਣਾਇਆ ਹਿੰਦੂ ਧਰਮ ਮਸ਼ਹੂਰ ਹੋ ਗਿਆ। ਅੱਜ ਵੀ ਹਿੰਦੂ ਇਕਜੁੱਟ ਨਹੀਂ। ਜਿਹੜਾ ਸ਼ਿਵ ਜੀ ਨੂੰ ਪੂਜਦਾ, ਉਹਦੀ ਬਣ ਕ੍ਰਿਸ਼ਨ ਨੂੰ ਪੂਜਣ ਵਾਲਿਆਂ ਨਾਲ ਨਹੀਂ। ਇਸ ਖੰਡ-ਖੰਡ ਹੋਏ ਸਮਾਜ ਉੱਤੇ ਪਰਸ਼ੀਆਂ ਨੂੰ ਈਰਾਨ ਬਣਾਉਣ ਵਾਲੇ ਮੁਸਲਮਾਨ ਹਮਲਾਵਰਾਂ ਨੇ ਹਮਲੇ ਕੀਤੇ, ਜਿਨ੍ਹਾਂ 'ਚ ਮੀਰ ਕਾਸਮ, ਮੁਹੰਮਦ ਗਜ਼ਨਵੀ, ਅਹਿਮਦ ਸ਼ਾਹ ਅਬਦਾਲੀ ਆਦਿ ਅਣਗਿਣਤ ਸਨ। ਦੂਜੇ ਪਾਸੇ ਸੂਫੀ ਸੰਤ ਖਵਾਜਾ ਮੋਇਨੁੱਦੀਨ ਚਿਸ਼ਤੀ, ਬਾਬਾ ਫਰੀਦ ਆਦਿ ਨੇ ਇਸਲਾਮ ਦਾ ਪ੍ਰਚਾਰ ਹਿੰਦੁਸਤਾਨ, ਖਾਸ ਤੌਰ ਤੇ ਪੰਜਾਬ 'ਚ ਕੀਤਾ। ਇਸ ਤਰ੍ਹਾਂ ਇਸਲਾਮ ਇਸ ਧਰਤ ਤੇ ਖੰਡ-ਖੰਡ ਹੋਏ ਸਮਾਜ 'ਚ ਆਪਣੀ ਜੜ੍ਹਾਂ ਲਾ ਗਿਆ। ਅੱਜ ਵੀ ਬਹੁਤੇ ਪੰਜਾਬੀ ਮੁਸਲਮਾਨ ਨੇ। ਹਿੰਦੂ ਅਤੇ ਇਸਲਾਮ ਧਰਮਾਂ ਦੇ ਟਕਰਾਅ ਦੇ ਸਮੇਂ ਇੱਕ ਸਾਂਝੀ ਭਗਤੀ ਲਹਿਰ ਪੈਦਾ ਹੋਈ। ਇਹਦੇ 'ਚ ਭਗਤ ਰਾਮਾਨੰਦ ਜੀ, ਪੀਪਾ ਜੀ, ਧੰਨਾ ਜੀ, ਭਗਤ ਨਾਮਦੇਵ, ਭਗਤ ਕਬੀਰ, ਬਾਬਾ ਫਰੀਦ, ਗੁਰੂ ਨਾਨਕ ਦੇਵ ਜੀ ਆਦਿ ਪੈਦਾ ਹੋਏ। ਇਹਨਾਂ ਨੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਇੱਥੋਂ ਹੀ ਸਿੱਖ ਧਰਮ ਦਾ ਮੁੱਢ ਬੱਝਾ। ਸਿੱਖ ਧਰਮ 'ਚ ਸਮੂਹ ਸਨਾਤਨੀ ਸਾਹਿਤ ਨੂੰ ਮੁੱਖ ਤੌਰ ਤੇ ਪੂਜਿਆ ਜਾਂਦਾ ਹੈ। ਇੱਥੋਂ ਤੱਕ ਕਿ ਕੁਰਾਨ ਪਾਕ ਨੂੰ ਵੀ ਆਦਰ ਸਤਿਕਾਰ ਨਾਲ ਦੇਖਿਆ ਜਾਂਦਾ ਹੈ। ਇਸ ਭਗਤੀ ਲਹਿਰ ਦਾ ਸਮਾਂ 11ਵੀਂ ਸਦੀ ਤੋਂ ਲੈ ਕੇ 17ਵੀਂ ਸਦੀ ਤੀਕ ਮੰਨਿਆ ਜਾਂਦਾ ਹੈ। ਉਪਰੋਕਤ ਕਾਰਨਾਂ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਵੱਖ-ਵੱਖ ਫਿਰਕਿਆਂ ਦੇ ਸੰਤਾਂ ਦੀ ਬਾਣੀ ਨੂੰ ਸਥਾਨ ਮਿਲਿਆ ਏ। ਅੱਗੇ ਚੱਲ ਸਿੱਖਾਂ 'ਚ ਸ਼ਹੀਦੀਆਂ ਦਾ ਦੌਰ ਸਿੱਖਾਂ ਦੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਹੁੰਦਾ ਏ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਿੱਲੀ ਦੇ ਤਖਤ ਬਰਾਬਰ ਅਕਾਲ ਤਖਤ ਦੀ ਸਿਰਜਣਾ ਕਰਦੇ ਨੇ। ਬਸ ਅੱਜ ਤੀਕ ਦਿੱਲੀ ਦੇ ਤਖਤ ਨੂੰ ਸਿੱਖਾਂ ਦਾ ਅਕਾਲ ਤਖਤ ਰੜਕਦਾ ਰਹਿੰਦਾ ਹੈ। ਅੱਜ ਤੀਕ ਸਿੱਖਾਂ ਦੀ ਹੋਂਦ ਮਿਟਾਉਣ ਅਤੇ ਇਹਨਾਂ ਨੂੰ ਹਿੰਦੂ ਬਣਾਉਣ ਦੀਆਂ ਕੋਝੀਆਂ ਚਾਲਾਂ ਦਿੱਲੀ ਦਾ ਤਖਤ ਚੱਲਦਾ ਰਹਿੰਦਾ ਹੈ।
ਅਖੀਰੀ, ਅਸੀਂ ਉਹ ਬੀਜ ਵਾਂ ਜਿਨ੍ਹਾਂ ਨੂੰ ਰਿਸ਼ੀਆਂ ਮੁਨੀਆਂ ਪੈਦਾ ਕੀਤਾ, ਜਿਨ੍ਹਾਂ ਦੀ ਸੰਭਾਲ ਗੁਰੂ ਨਾਨਕ ਸਾਹਿਬ ਨੇ ਕੀਤੀ, ਜਿਨ੍ਹਾਂ ਦਾ ਮੁੱਢ ਛੇਵੇਂ ਪਾਤਸ਼ਾਹ ਨੇ ਬੰਨ੍ਹਿਆ, ਜਿਨ੍ਹਾਂ ਨੂੰ ਵਧਾਇਆ ਕਲਗੀਆਂ ਵਾਲੇ ਦਸਮ ਪਾਤਸ਼ਾਹ ਨੇ। ਅਸੀਂ ਨਹੀਂ ਮੁੱਕਦੇ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਵਿਸੋਣੇ ਹੋਏ।